ਅੱਜ ਦੀ ਕਲਾਸ ਆਪਣੀ ਰਹਿਣ ਵਾਲੀ ਹੈਗੀ ਜੋ ਕਿ PSSSB ਹੋ ਗਿਆ, SSC, Punjab police, PSTET ਜਾਂ ਹੋਰ ਵੀ ਕਈ ਕੁਐਸਚਨ ਹੁੰਦੇ ਨੇ ਆਪਣੇ ਪੰਜਾਬ ਦੇ ਵਿੱਚ, ਤਾਂ ਉਹ ਜੋ ਆਪਣੇ ਕੁਐਸਚਨ ਨੇ ਉਹਦੇ ਲਈ ਬਹੁਤ ਹੀ ਇੰਪੋਰਟੈਂਟ ਰਹਿਣ ਵਾਲੀ ਕਲਾਸ ਹੈਗੀ ਅੱਜ ਦੀ ਇਹ। ਸੋ ਕਲਾਸ ਨੂੰ ਸਟਾਰਟ ਕਰਨ ਤੋਂ ਪਹਿਲਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ, ਤੁਸੀਂ ਕੁਝ ਸਿੱਖ ਕੇ ਜਾਓਗੇ ਇਸ ਕਲਾਸ ਤੋਂ, ਤਾਂ ਇਸ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਜੋ ਆਪਣੇ ਅੱਜ ਦੀ ਕਲਾਸ ਵਿੱਚ ਆਪਾਂ ਕਰਨ ਜਾ ਰਹੇ ਹਾਂ ਆਰਟੀਕਲ 37 ਤੋਂ ਲੈ ਕੇ 51 ਦੇ ਤੱਕ, ਇਸ ਦੇ ਵਿੱਚ ਆਪਾਂ ਕੀ ਕੁਛ ਕਰਾਂਗੇ? ਇਹਦੇ ਵਿੱਚ ਆਪਾਂ ਕਰਨ ਵਾਲੇ ਹੈਗੇ ਰਾਜ ਦੇ ਨਿਰਦੇਸ਼ਕ ਸਿਧਾਂਤ। ਰਾਜ ਦੇ ਨਿਰਦੇਸ਼ਕ ਸਿਧਾਂਤ ਕਰਨ ਤੋਂ ਬਾਅਦ 51 ਤੋਂ ਬਾਅਦ ਹੋਰ ਆਰਟੀਕਲ ਆਉਣਗੇ, ਉਹ ਆਪਾਂ ਅਗਲੀ ਕਲਾਸਾਂ ਦੇ ਵਿੱਚ ਕਰਾਂਗੇ। ਹੁਣ ਤੱਕ ਆਪਾਂ ਕੀ ਕੁਛ ਕਰ ਸਕੇ ਹੈਗੇ? ਆਪਾਂ ਭਾਰਤੀ ਸੰਵਿਧਾਨ ਦੇ ਅੰਗ ਕਰ ਚੁੱਕੇ ਹਾਂ, ਅਨੁਸੂਚੀਆਂ ਤੇ 1 ਤੋਂ ਲੈ ਕੇ ਜੋ ਆਪਾਂ ਕਹਿ ਸਕਦੇ ਹਾਂ 35 ਤੱਕ ਆਰਟੀਕਲ ਆਪਾਂ ਕਰ ਲਏ ਨੇ। ਅੱਜ ਦੀ ਕਲਾਸ ਦੇ ਵਿੱਚ ਆਪਾਂ 37 ਤੋਂ ਲੈ ਕੇ 51 ਦੇ ਤੱਕ ਆਰਟੀਕਲ ਕਰਾਂਗੇ। ਸੋ ਇਹ ਕਲਾਸ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲੀ ਹੈਗੀ। ਇਸ ਕਲਾਸ ਦੇ ਵਿੱਚ ਤੁਹਾਨੂੰ ਉਹੀ ਕਰਵਾਏ ਜਾਣਗੇ ਆਰਟੀਕਲ ਜੋ ਕਿ ਕੁਐਸਚਨ ਪੁੱਛੇ ਜਾਂਦੇ ਨੇ ਪੇਪਰਾਂ ਦੇ ਵਿੱਚ। ਇਸ ਕਰਕੇ ਇਸ ਕਲਾਸ ਨੂੰ ਸਕਿੱਪ ਨਹੀਂ ਕਰਨਾ ਹੈਗਾ ਤੇ ਸ਼ੁਰੂ ਕਰਨ ਤੋਂ ਪਹਿਲਾਂ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਹੁਣ ਆਪਾਂ ਚੱਲਦੇ ਹੈਗੇ ਜੋ ਆਪਾਂ ਆਰਟੀਕਲ ਕਰਾਂਗੇ ਅੱਜ ਦੀ ਕਲਾਸ ਦੇ ਵਿੱਚ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਪਹਿਲੀ ਸਲਾਈਡ ਦੇ ਉੱਪਰ, ਠੀਕ ਹੈ ਜੀ। ਪਹਿਲੀ ਸਲਾਈਡ ਦੇ ਵਿੱਚ ਕੀ ਹੈਗਾ ਜੀ? ਆਰਟੀਕਲ ਨੰਬਰ 37, ਇਹਦੇ ਵਿੱਚ ਕੀ ਆ ਜਾਂਦਾ ਹੈਗਾ? ਰਾਜ ਦੀ ਪਰਿਭਾਸ਼ਾ। ਰਾਜ ਦੀ ਪਰਿਭਾਸ਼ਾ ਤੋਂ ਭਾਵ ਰਾਜ ਸ਼ਬਦ, ਵੀ ਰਾਜ ਸ਼ਬਦ ਕੀ ਹੈਗਾ, ਉਹ ਆਰਟੀਕਲ ਨੰਬਰ 37 ਦੇ ਵਿੱਚ ਆ ਗਿਆ, ਠੀਕ ਹੈ ਜੀ। ਤੇ ਆਪਾਂ ਰਾਜਨੀਤੀ ਨਿਰਦੇਸ਼ਕ ਸਿਧਾਂਤ ਲਏ ਕਿੱਥੋਂ ਸੀਗੇ? ਆਇਰਲੈਂਡ ਤੋਂ ਲੈਤੇ ਸੀਗੇ, ਠੀਕ ਹੈ ਜੀ। 37 ਨੰਬਰ ਆਰਟੀਕਲ ਕੀ ਕਹਿੰਦਾ ਹੈਗਾ? ਸਿਧਾਂਤਾਂ ਨੂੰ ਲਾਗੂ ਕਰਨ ਦਾ ਫਰਜ਼ ਰਾਜ ਦਾ ਹੋਵੇਗਾ। ਜੋ ਵੀ ਸਿਧਾਂਤ ਸਰਕਾਰ ਲੈ ਕੇ ਆਉਂਦੀ ਹੈਗੀ, ਉਹ ਆਪਣੇ ਰਾਜ ਦੇ ਵਿੱਚ ਲਾਗੂ ਕਰਨ ਦਾ ਜੋ ਫਰਜ਼ ਹੁੰਦਾ ਹੈਗਾ, ਉਹ ਸਿਰਫ ਰਾਜ ਦਾ ਹੁੰਦਾ ਹੈਗਾ, ਕਿਸੇ ਹੋਰ ਦਾ ਨਹੀਂ ਹੁੰਦਾ ਹੈਗਾ ਉਹ, ਠੀਕ ਹੈ ਜੀ। ਉਹ ਕਾਹਦੇ 'ਚ ਲਿਖਿਆ ਹੋਇਆ ਹੈਗਾ? 37 ਨੰਬਰ ਦੇ ਵਿੱਚ। 38 ਨੰਬਰ ਆਰਟੀਕਲ ਕੀ ਕਹਿੰਦਾ ਹੈਗਾ? ਸਮਾਜਿਕ ਵਿਵਸਥਾ। ਜੋ ਸਮਾਜ ਵਿੱਚ ਆਪਾਂ ਰਹਿ ਰਹੇ ਹੈਗੇ, ਆਪਣੀਆਂ ਸਹੂਲਤਾਂ ਹੋ ਗਈਆਂ ਜਾਂ ਆਪਣੀਆਂ ਲੋੜਾਂ ਹੋ ਗਈਆਂ, ਉਹ ਆਰਟੀਕਲ ਨੰਬਰ 38 ਦੇ ਤਹਿਤ ਵੀ ਰਾਜ ਹੈਗਾ ਜੋ ਆਪਾਂ ਨੂੰ ਉਹ ਸਹੂਲਤਾਂ ਪ੍ਰਦਾਨ ਕਰੂਗਾ, ਠੀਕ ਹੈ ਜੀ। ਨੈਕਸਟ ਗੱਲ ਹੈਗੀ 39 ਨੰਬਰ ਆਰਟੀਕਲ ਦੀ। ਇਹਦੇ ਵਿੱਚ ਕੀ ਕੁਛ ਆ ਜਾਂਦਾ ਹੈਗਾ? ਨੀਤੀ ਦੇ ਸਿਧਾਂਤ। ਜੋ ਆਪਣੀਆਂ ਨੀਤੀਆਂ ਆ ਗਈਆਂ ਵੀ ਕਿਸ ਤਰ੍ਹਾਂ ਕਿਹੜੀ ਚੀਜ਼ ਲਾਗੂ ਕਰਨੀ ਹੈ, ਉਸ ਦੇ ਸਿਧਾਂਤ ਆ ਗਏ ਆਰਟੀਕਲ ਨੰਬਰ 39 ਦੇ ਵਿੱਚ। ਨੈਕਸਟ ਗੱਲ ਕਰੀਏ 39A, ਇਹਦੇ ਵਿੱਚ ਕੀ ਆ ਜਾਂਦਾ ਹੈਗਾ? ਬਰਾਬਰ ਨਿਆਂ ਤੇ ਮੁਫਤ ਕਾਨੂੰਨੀ ਸਹਾਇਤਾ।
ਬਰਾਬਰ ਨਿਆਂ ਤੋਂ ਭਾਵ ਕਿਸੇ ਵੀ ਵਿਅਕਤੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਕਰਿਆ ਜਾਵੇਗਾ ਵੀ ਉਸਦਾ ਰੰਗ ਕਾਲਾ ਹੈ ਜਾਂ ਕੋਈ ਜਾਤ ਦੀ ਉਹਦੀ ਮਾੜੀ ਹੈਗੀ ਜਾਂ ਚੰਗੀ ਹੈਗੀ, ਜਾਂ ਉਹ ਅਮੀਰ ਹੈ ਜਾਂ ਉਹ ਗਰੀਬ ਹੈ, ਕਿਸੇ ਵੀ ਤਰ੍ਹਾਂ ਦਾ ਵਿਤਕਰਾ ਉਹਦੇ ਨਾਲ ਨਹੀਂ ਕਰਿਆ ਜਾਣਾ ਹੈਗਾ। ਆਰਟੀਕਲ 39 ਏ ਦੇ ਵਿੱਚ ਇਹ ਕਿਹਾ ਗਿਆ ਕਿ ਨਾਲ ਦੀ ਨਾਲ ਉਹਨੂੰ ਮੁਫਤ ਕਾਨੂੰਨੀ ਸਹਾਇਤਾ ਵੀ ਮਿਲੇਗੀ। ਜੇਕਰ ਉਹ ਸਹਾਇਤਾ ਲੈਣਾ ਚਾਹੁੰਦਾ ਹੈਗਾ ਜਾਂ ਵਕੀਲ ਤੋਂ ਹੋਵੇ ਕਰਾਉਣਾ ਚਾਹੁੰਦਾ ਹੈਗਾ ਉਹ, ਤਾਂ ਉਹ ਵਕੀਲ ਸਰਕਾਰ ਰਾਹੀਂ ਫ੍ਰੀ ਕਰ ਸਕਦਾ ਹੈਗਾ ਉਹ, ਠੀਕ ਹੈ ਜੀ। ਕਲੀਅਰ ਹੋ ਗਿਆ ਜੀ ਕੁਐਸਚਨ? ਕਮੈਂਟਾਂ 'ਚ ਜ਼ਰੂਰ ਦੱਸ ਦਿਓ, ਠੀਕ ਹੈ ਜੀ। ਚਲੋ ਜੀ ਨੈਕਸਟ। ਨੈਕਸਟ ਆਪਾਂ ਗੱਲ ਕਰਦੇ ਹੈਗੇ 40 ਨੰਬਰ ਆਰਟੀਕਲ। 40 ਨੰਬਰ ਦੇ ਵਿੱਚ ਕੀ ਆ ਗਿਆ? ਪਿੰਡਾਂ ਦੀ ਪੰਚਾਇਤਾਂ ਦਾ ਸੰਗਠਨ। ਜੋ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਹੁੰਦੀਆਂ ਨੇ, ਮੈਂਬਰ ਹੋ ਗਏ, ਸਰਪੰਚ ਹੋ ਗਏ, ਤਾਂ ਉਹਨਾਂ ਸੰਗਠਨ ਕਰਨ ਦੇ ਲਈ ਆਰਟੀਕਲ 40 ਇਹਦੇ ਵਿੱਚ ਲਿਖਿਆ ਹੋਇਆ ਹੈ ਵੀ ਪਿੰਡਾਂ ਦੀ ਪੰਚਾਇਤ ਦਾ ਸੰਗਠਨ ਹੋਵੇਗਾ, ਠੀਕ ਹੈ ਜੀ। ਨੈਕਸਟ ਹੈਗਾ 41, ਇਹਦੇ ਵਿੱਚ ਕੀ ਆ ਗਿਆ? ਸਿੱਖਿਆ ਅਤੇ ਸਹਾਇਤਾ ਦਾ ਅਧਿਕਾਰ। ਸਿੱਖਿਆ ਦਾ ਅਧਿਕਾਰ ਹੁੰਦਾ ਜੀ ਹਰ ਵਿਅਕਤੀ ਦਾ। ਜੇਕਰ ਕੋਈ ਇਸ ਤਰ੍ਹਾਂ ਹੈਗਾ ਵੀ ਕੋਈ ਪੜ੍ਹਨ ਨਹੀਂ ਦੇ ਰਿਹਾ ਤੁਹਾਨੂੰ, ਤਾਂ ਤੁਸੀਂ ਆਰਟੀਕਲ 41 ਦੇ ਤਹਿਤ ਤੁਸੀਂ ਆਪਣੇ ਜੋ ਹੱਕ ਮੰਗ ਸਕਦੇ ਹੋ, ਠੀਕ ਹੈ ਜੀ। ਨੈਕਸਟ ਗੱਲ ਕਰਦੇ ਹੈਗੇ 42 ਨੰਬਰ ਆਰਟੀਕਲ ਦੀ। ਇਹਦੇ ਵਿੱਚ ਕੀ ਆ ਗਿਆ? ਮਨੁੱਖੀ ਕੰਮਾਂ ਦੀ ਜਾਇਜ਼ ਅਤੇ ਜਣੇਪਾ ਸਹਾਇਤਾ। ਜੋ ਆਪਣੇ ਮਨੁੱਖੀ ਕੰਮ ਕਰਦੇ ਨੇ ਵੀ ਜਾਇਜ਼ ਹੋਵੇ, ਇਸ ਤਰ੍ਹਾਂ ਨਹੀਂ ਹੈਗਾ ਵੀ ਲਗਾਤਾਰ 24 ਘੰਟੇ ਕੰਮ ਕਰੀ ਜਾਵੇ, ਠੀਕ ਹੈ ਜੀ। ਜਾਂ ਜਣੇਪਾ ਹੁੰਦਾ, ਜਣੇਪੇ ਆਪਾਂ ਸਰਕਾਰ ਆਪਾਂ ਨੂੰ ਸਹੂਲਤਾਂ ਪ੍ਰਦਾਨ ਕਰਦੀ ਹੈਗੀ, ਆਪਾਂ ਨੂੰ ਕੁਛ ਰਕਮ ਦਿੰਦੀ ਹੈਗੀ ਪੈਸਿਆਂ ਦੇ ਅਕੋਰਡਿੰਗ ਵੀ ਜੋ ਜਣੇਪੇ ਦੇ ਵਿੱਚ ਕੰਮ ਆ ਸਕਦਾ ਜੀ ਆਪਣੇ, ਠੀਕ ਹੈ ਜੀ। ਆਰਟੀਕਲ 43, ਇਹਦੇ ਵਿੱਚ ਕੀ ਆ ਗਿਆ? ਮਨੁੱਖੀ ਕੰਮ ਪ੍ਰਦਾਨ ਕਰਨਾ, ਛੋਟੇ ਉਦਯੋਗਾਂ ਨੂੰ ਵਧਾਉਣਾ। ਛੋਟੇ ਉਦਯੋਗਾਂ ਨੂੰ ਵਧਾਉਣਾ ਭਾਵ ਕਿ ਇਹਦੇ ਵਿੱਚ ਰਾਜ ਹੁੰਦਾ ਹੈਗਾ, ਛੋਟੇ ਉਦਯੋਗਾਂ ਨੂੰ ਵਧਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਦਿੰਦਾ ਹੈਗਾ। ਜਿਵੇਂ ਨਰਿੰਦਰ ਮੋਦੀ ਨੇ ਆਪਾਂ ਨੂੰ ਕਈ ਸਕੀਮਾਂ ਲਾਂਚ ਕੀਤੀਆਂ ਨੇ, ਜਿਹਦੇ ਵਿੱਚ ਕੀ ਹੁੰਦਾ ਹੈਗਾ ਵੀ ਆਪਾਂ ਨੂੰ ਲੋਨ ਦਿੱਤਾ ਜਾਂਦਾ ਹੈਗਾ, ਆਪਾਂ ਛੋਟੇ ਉਦਯੋਗ ਲਗਾ ਦਿੰਦੇ ਹੈਗੇ, ਤਾਂ ਉਹਨਾਂ ਨੂੰ ਵਧਾਉਣ ਖਾਤਰ ਸਰਕਾਰ ਆਪਾਂ ਨੂੰ ਬਹੁਤ ਜ਼ਿਆਦਾ ਜੋ ਸਹੂਲਤਾਵਾਂ ਪ੍ਰਦਾਨ ਕਰਦੀ ਹੈਗੀ, ਠੀਕ ਹੈ ਜੀ। ਮਨੁੱਖੀ ਕੰਮ ਨੂੰ ਪ੍ਰਦਾਨ ਕਰਨਾ, ਜੋ ਮਨੁੱਖ ਨੂੰ ਹੈ ਉਹ ਕੰਮ ਪ੍ਰਦਾਨ ਕਰਦੀ ਹੈ, ਰਾਜ ਪ੍ਰਦਾਨ ਕਰਦੀ ਹੈਗੀ, ਜੋ ਕਿ ਸਰਕਾਰ ਦੇ ਥਰੂ ਹੁੰਦਾ। ਜਿਵੇਂ ਕੋਈ ਉਦਯੋਗ ਲੱਗਦਾ ਹੈਗਾ ਤਾਂ ਉਹਦੇ ਵਿੱਚ ਮਨੁੱਖ ਹੁੰਦੇ ਨੇ, ਉਹਨਾਂ ਨੂੰ ਰੁਜ਼ਗਾਰ ਪੈਦਾ ਕੀਤਾ ਜਾਂਦਾ ਹੈਗਾ, ਕੰਮ ਦਿੱਤਾ ਜਾਂਦਾ ਹੈਗਾ, ਠੀਕ ਹੈ ਜੀ। ਕਲੀਅਰ ਹੋ ਗਿਆ ਜੀ ਕੁਐਸਚਨ ਇਹ। ਨੈਕਸਟ ਗੱਲ ਕਰਦੇ ਹਾਂ 43 ਏ। ਇਹਦੇ ਵਿੱਚ ਕੀ ਆ ਜਾਂਦਾ ਹੈਗਾ? ਕਾਮਿਆਂ ਦੀ ਭਾਗੀਦਾਰੀ। ਉਹੀ ਹੈਗਾ ਜੋ ਆਪਾਂ ਪਹਿਲਾਂ ਕਰਕੇ ਹਟੇ ਹੈਗੇ। ਇਹਦੇ ਵਿੱਚ ਕੀ ਆ ਜਾਂਦਾ ਹੈਗਾ? ਕਾਮਿਆਂ ਦੀ ਭਾਗੀਦਾਰੀ ਤੋਂ ਭਾਵ ਕੀ ਹੁੰਦਾ ਹੈਗਾ? 43 ਏ ਦੇ ਵਿੱਚ ਜੋ ਲਿਖਿਆ ਹੋਇਆ ਹੈਗਾ, ਜਿਵੇਂ ਕੋਈ ਉਦਯੋਗ ਲੱਗਦਾ ਹੈਗਾ ਤਾਂ ਉਹਦੇ ਵਿੱਚ ਰਾਜ ਨਵੇਂ ਉਦਯੋਗਪਤੀਆਂ ਨੂੰ ਇਹ ਗਰੰਟੀ ਚੱਕਦੀ ਹੈ ਵੀ ਤੁਹਾਡੇ ਕੋਲ ਜੋ ਕਾਮੇ ਆਉਣਗੇ ਹੀ ਆਉਣਗੇ, ਉਹ ਸਾਡੀ ਜ਼ਿੰਮੇਵਾਰੀ ਹੈਗੀ, ਠੀਕ ਹੈ ਜੀ। ਉਹ 43 ਏ ਦੇ ਵਿੱਚ ਆ ਗਿਆ। ਨੈਕਸਟ ਚੱਲਦੇ ਹਾਂ ਜੀ।
ਨੈਕਸਟ ਚੱਲਦੇ ਹਾਂ ਜੀ ਆਪਾਂ 43 ਬੀ। ਇਹਦੇ ਵਿੱਚ ਕੀ ਆ ਗਿਆ? ਸਹਿਕਾਰੀ ਸਭਾਵਾਂ ਨੂੰ ਉਤਸ਼ਾਹਿਤ ਕਰਨਾ। ਜੋ ਆਪਣੀਆਂ ਸਹਿਕਾਰੀ ਸਭਾਵਾਂ ਹੁੰਦੀਆਂ ਨੇ, ਉਹਨੂੰ ਅੱਗੇ ਵਧਾਇਆ ਜਾਂਦਾ, ਠੀਕ ਹੈ ਜੀ। ਨੈਕਸਟ ਗੱਲ ਕਰਦੇ ਹਾਂ 44। ਇਹਦੇ ਵਿੱਚ ਕੀ ਆ ਜਾਂਦਾ ਹੈਗਾ? ਨਾਗਰਿਕ ਇਕਸਾਰਤਾ, ਵੀ ਕਿਸੇ ਵੀ ਨਾਗਰਿਕ ਦਾ ਕੋਈ ਵਿਤਕਰਾ ਨਹੀਂ ਕਰਨਾ ਹੈਗਾ, ਉਹਨਾਂ ਨੂੰ ਇਕਸਾਰਤਾ ਦੇ ਵਿੱਚ ਰੱਖਣਾ ਹੈਗਾ, ਕਿਸੇ ਨੂੰ ਛੋਟਾ ਵੱਡਾ ਨਹੀਂ ਸਮਝਣਾ ਹੈਗਾ, ਠੀਕ ਹੈ ਜੀ। 45 ਨੰਬਰ ਆਰਟੀਕਲ, 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਦੇਖਭਾਲ ਅਤੇ ਸਿੱਖਿਆ ਪ੍ਰਦਾਨ ਕਰਨਾ। ਆਰਟੀਕਲ 45 ਦੇ ਵਿੱਚ 6 ਸਾਲ ਤੋਂ ਜੋ ਘੱਟ ਜਵਾਕ ਹੁੰਦੇ ਨੇ, ਉਹਨਾਂ ਦੀ ਦੇਖਭਾਲ ਦੀ ਕੁਛ ਰਾਸ਼ੀ ਦਿੱਤੀ ਜਾਂਦੀ ਹੈ ਜੀ, ਠੀਕ ਹੈ, ਅਤੇ ਪਲੱਸ ਉਹਨਾਂ ਦੀ ਜੋ ਸਿੱਖਿਆ ਦਾ ਪ੍ਰਬੰਧ ਹੁੰਦਾ ਉਹ ਵੀ ਫਰੀ ਹੁੰਦਾ, ਠੀਕ ਹੈ ਜੀ। ਨੈਕਸਟ ਚੱਲਦੇ ਹਾਂ ਜੀ, 46 ਨੰਬਰ ਆਰਟੀਕਲ ਆ ਗਿਆ, ਅਨੁਸੂਚਿਤ ਜਾਤੀਆਂ, ਕਬੀਲੇ ਜਾਂ ਹੋਰ ਕਮਜ਼ੋਰ ਵਰਗਾਂ ਦੀ ਦੇਖਭਾਲ। ਇਹ ਆਰਟੀਕਲ 46 ਦੇ ਵਿੱਚ ਆ ਗਿਆ, ਜੋ ਕਿ ਆਪਣੇ ਅਨੁਸੂਚਿਤ ਜਾਤੀਆਂ ਨੇ, ਕਬੀਲੇ ਨੇ ਜਾਂ ਹੋਰ ਵਰਗ ਹੈਗੇ ਜੋ ਛੋਟੇ ਵਰਗ ਨੇ, ਉਹਨਾਂ ਦੀ ਦੇਖ ਰੇਖ, ਉਹਨਾਂ ਦੀਆਂ ਸਹੂਲਤਾਵਾਂ ਉਹਨਾਂ ਨੂੰ ਪ੍ਰਦਾਨ ਕਰਨੀਆਂ, ਉਹ ਕਿਹਦੇ ਵਿੱਚ ਆ ਗਿਆ? ਰਾਜ ਦੇ ਵਿੱਚ ਆ ਗਿਆ, ਠੀਕ ਹੈ ਜੀ। ਆਰਟੀਕਲ 47, ਇਹਦੇ ਵਿੱਚ ਕੀ ਕੁਛ ਆ ਜਾਂਦਾ ਹੈਗਾ? ਸਿਹਤ ਵਿੱਚ ਸੁਧਾਰ। ਸਿਹਤ ਦੇ ਸੁਧਾਰ ਲਈ ਰਾਜ ਫਰਜ਼ ਨਿਭਾਉਂਦੀ ਹੈ ਆਪਦਾ। ਨਵੇਂ ਨਵੇਂ ਜਿਵੇਂ ਹੁਣ ਭਗਵੰਤ ਮਾਨ ਨੇ ਮੁਹੱਲਾ ਕਲੀਨਿਕ ਲੈ ਕੇ ਆਏ ਹੈਗੇ, ਤਾਂ ਉਹ ਰਾਜ ਦੁਆਰਾ ਪ੍ਰਦਾਨ ਕੀਤੇ ਜਾਂਦੇ ਆ, ਜੋ ਕਿ ਸਿਹਤ ਦੇ ਵਿੱਚ ਸੁਧਾਰ ਲਿਆਇਆ ਜਾ ਸਕੇ, ਠੀਕ ਹੈ ਜੀ। ਇਹ ਆਰਟੀਕਲ ਨੰਬਰ 47 ਦੇ ਵਿੱਚ ਆ ਗਿਆ। ਕਲੀਅਰ ਹੋ ਗਿਆ ਜੀ? ਚਲੋ ਜੀ, ਨੈਕਸਟ। ਨੈਕਸਟ ਗੱਲ ਕਰਦੇ ਹਾਂਗੇ 48 ਨੰਬਰ ਆਰਟੀਕਲ ਦੀ। ਇਹਦੇ ਵਿੱਚ ਕੀ ਆ ਗਿਆ? ਖੇਤੀਬਾੜੀ ਅਤੇ ਪਸ਼ੂ ਪਾਲਣ ਦਾ ਵਿਕਾਸ ਕਰਨਾ। ਇਸ ਦੇ ਵਿੱਚ ਖੇਤੀਬਾੜੀ ਅਤੇ ਪਸ਼ੂ ਪਾਲਣ ਨੂੰ ਅੱਗੇ ਵਧਾਇਆ ਜਾਂਦਾ, ਉਹਨਾਂ ਦਾ ਵਿਕਾਸ ਕਰਿਆ ਜਾਂਦਾ। ਤੁਹਾਨੂੰ ਪਸ਼ੂ ਪਾਲਣ ਦੇ ਲਈ ਨਵੇਂ ਨਵੇਂ ਤੁਹਾਨੂੰ ਸਕੀਮਾਂ ਦਿੱਤੀਆਂ ਜਾਣਗੀਆਂ, ਲੋਨ ਦਿੱਤੇ ਜਾਣਗੇ, ਤਾਂ ਕਰਕੇ ਤੁਸੀਂ ਵੀ ਆਪਦਾ ਜੋ ਉਦਯੋਗ ਹੈਗਾ ਅੱਗੇ ਵਧਾ ਸਕੋ, ਠੀਕ ਹੈ ਜੀ। 48 ਨੰਬਰ ਆਰਟੀਕਲ ਦੇ ਵਿੱਚ ਆ ਜਾਂਦਾ ਆਪਣਾ। ਨੈਕਸਟ ਗੱਲ ਕਰਦੇ ਹਾਂ ਆਪਾਂ 48 ਏ ਦੀ। ਇਹਦੇ ਵਿੱਚ ਕੀ ਆ ਜਾਂਦਾ ਹੈਗਾ? 48 ਏ ਦੇ ਵਿੱਚ ਵਾਤਾਵਰਨ ਦੀ ਸੰਭਾਲ। ਵਾਤਾਵਰਨ ਦੀ ਸੰਭਾਲ ਤੋਂ ਭਾਵ ਜੋ ਆਪਣੇ ਮੰਨ ਕੇ ਚਲੋ ਵੀ ਦਰੱਖਤ ਲੱਗੇ ਹੋਏ ਨੇ, ਜਿਵੇਂ ਸੜਕਾਂ ਦੇ ਆਲੇ ਦੁਆਲੇ ਦਰੱਖਤ ਲੱਗੇ ਹੁੰਦੇ ਆ, ਤਾਂ ਉਹ ਸਰਕਾਰ ਉਹ 'ਤੇ ਕੋਈ ਇੱਕ ਮਾਰਕਾ ਲਗਾ ਦਿੰਦੀ ਹੋਵੇ। ਤੁਸੀਂ ਦੇਖਿਆ ਹੋਊ ਵੀ ਨੰਬਰ ਲਿਖੇ ਹੁੰਦੇ ਕਿਸੇ 'ਤੇ 438, 201, ਇਸ ਤਰ੍ਹਾਂ ਦੇ ਕਈ ਨੰਬਰ ਲਿਖੇ ਹੁੰਦੇ ਨੇ। ਤਾਂ ਉਹਦੇ ਵਿੱਚ ਕੀ ਆ ਜਾਂਦਾ? ਉਹ ਵਾਤਾਵਰਨ ਦੀ ਸੰਭਾਲ ਕਰ ਰਹੀ ਹੈਗੀ ਜੋ ਰਾਜ ਹੁੰਦਾ ਹੈਗਾ, ਉਹ ਕਿਹਦੇ ਵਿੱਚ ਆ ਜਾਂਦਾ ਹੈਗਾ? 48 ਏ ਦੇ ਵਿੱਚ। ਇਹ ਤੁਸੀਂ ਯਾਦ ਰੱਖਣਾ, ਠੀਕ ਹੈ ਜੀ। ਨੈਕਸਟ ਗੱਲ ਕਰਦੇ ਹਾਂ 49 ਨੰਬਰ ਆਰਟੀਕਲ ਦੀ। ਇਹਦੇ ਵਿੱਚ ਕੀ ਆ ਜਾਂਦਾ ਹੈਗਾ? ਪੁਰਾਣੇ ਸਮਾਰਕ ਅਤੇ ਸਥਾਨਾਂ ਦੀ ਦੇਖਭਾਲ। ਜੋ ਆਪਣੇ ਪੁਰਾਣੇ ਸਮਾਰਕ ਨੇ, ਭਾਵ ਕਿ ਇਮਾਰਤਾਂ ਨੇ ਜਾਂ ਜੋ ਕੋਈ ਸਥਾਨ ਬਣਿਆ ਹੋਇਆ ਹੈਗਾ ਪੁਰਾਣਾ, ਬਹੁਤ ਪੁਰਾਣਾ ਹੈਗਾ, ਤਾਂ ਉਹਨਾਂ ਦੀ ਦੇਖਭਾਲ ਕਰਨੀ ਰਾਜ ਦਾ ਫਰਜ਼ ਹੁੰਦਾ ਹੈਗਾ। ਉਹ ਆਰਟੀਕਲ 49 ਦੇ ਵਿੱਚ ਲਿਖਿਆ ਹੋਇਆ। ਜਿਵੇਂ ਜਲਿਆਂਵਾਲਾ ਬਾਗ ਦਾ ਕਾਂਡ ਹੋਇਆ ਸੀਗਾ, ਉਹ ਅੱਜ ਅੱਜ ਤੱਕ ਵੀ ਸੰਭਾਲ ਰੱਖਿਆ, ਜਾਂ ਕੋਈ ਕਿਲ੍ਹੇ ਹੋ ਗਏ, ਠੀਕ ਹੈ ਜੀ, ਤਾਂ ਉਹ ਆਰਟੀਕਲ 49 ਦੇ ਵਿੱਚ ਆ ਜਾਂਦੇ ਨੇ। ਨੈਕਸਟ ਗੱਲ ਕਰਦੇ ਹੈਗੇ 50 ਨੰਬਰ ਆਰਟੀਕਲ ਦੀ। ਇਹਦੇ ਵਿੱਚ ਕੀ ਹੈਗਾ? ਨਿਆਂਪਾਲਿਕਾ ਅਤੇ ਕਾਰਜਪਾਲਿਕਾ ਨੂੰ ਵੱਖ ਕੀਤਾ ਜਾਂਦਾ, ਠੀਕ ਹੈ ਜੀ। ਇਹ ਕਿਹਦੇ ਵਿੱਚ ਆ ਗਿਆ? ਆਰਟੀਕਲ ਨੰਬਰ 50। ਇਹਨੂੰ ਤੁਸੀਂ ਐਂ ਯਾਦ ਰੱਖ ਸਕਦੇ ਹੋ ਵੀ 50 50, ਵੀ 50 50 ਹੋ ਗਿਆ। ਕਿਹਦਾ ਕਿਹਦਾ? ਨਿਆਂਪਾਲਿਕਾ ਅਤੇ ਕਾਰਜਪਾਲਿਕਾ ਨੂੰ ਵੱਖ ਕਰਤਾ, ਠੀਕ ਹੈ ਜੀ।
ਆਰਟੀਕਲ ਨੰਬਰ 51, ਇਹਦੇ ਵਿੱਚ ਕੀ ਆ ਜਾਂਦਾ ਹੈਗਾ? ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ। ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਬਣਾਉਣ ਦੇ ਲਈ ਆਪਣਾ ਜੋ ਦੇਸ਼ ਹੈਗਾ, ਭਾਰਤ ਦੇਸ਼ ਹੈਗਾ, ਉਹ ਹੋਰ ਕੰਟਰੀਆਂ ਨਾਲ ਆਪਣੇ ਵਪਾਰ ਵਧਾਉਂਦਾ ਹੈਗਾ, ਉਹਨਾਂ ਨਾਲ ਰਲ ਮਿਲ ਕੇ ਰਹਿੰਦਾ ਹੈਗਾ, ਤਾਂ ਕਿ ਆਪਣੀ ਜੋ ਕੰਟਰੀ ਹੈ ਵਿਕਸਿਤ ਹੋ ਸਕੇ। ਇਸ ਕਰਕੇ ਆਰਟੀਕਲ ਨੰਬਰ 51 ਦੇ ਵਿੱਚ ਇਹ ਲਿਖਿਆ ਹੋਇਆ ਵੀ ਅੰਤਰਰਾਸ਼ਟਰੀ ਸ਼ਾਂਤੀ ਬਣਾ ਕੇ ਰੱਖਣੀ ਹੈ ਅਤੇ ਪਲੱਸ ਸੁਰੱਖਿਆ ਵੀ ਬਣਾ ਕੇ ਰੱਖਣੀ ਹੈਗੀ, ਜਿਸ ਕਰਕੇ ਬਾਰਡਰਾਂ 'ਤੇ ਫੌਜੀ ਤੈਨਾਤ ਹੁੰਦੇ ਨੇ। ਠੀਕ ਹੈ ਜੀ। ਤਾਂ ਅੱਜ ਦੀ ਆਪਣੀ ਜੋ ਕਲਾਸ ਸੀਗੀ, ਇਹ ਇੰਨੀ ਸੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਰਾਜ ਦੇ ਨੀਤੀ ਦੇ ਸਿਧਾਂਤ ਕਰ ਚੁੱਕੇ ਹੈਗੇ। ਇਹਦੇ ਵਿੱਚ ਜੋ ਆਪਣੇ telegram channel 'ਤੇ ਤੁਹਾਨੂੰ ਇਹਦਾ PDF ਮਿਲ ਜਾਵੇਗਾ। telegram channel ਦਾ ਜੋ ਵੀਡੀਓ ਦੇ ਥੱਲੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜਾਵੇਗਾ, ਉੱਥੇ ਤੁਸੀਂ ਜਾ ਕੇ Virdi coaching ਜੋ ਟੈਲੀਗ੍ਰਾਮ ਆਪਣਾ ਚੈਨਲ ਹੈਗਾ, ਉਸ ਜੁਆਇਨ ਕਰ ਸਕਦੇ ਹੋਗੇ। ਇਹਦੇ ਵਿੱਚ ਤੁਹਾਨੂੰ ਕੀ ਕੁਛ ਮਿਲੇਗਾ? PDF ਮਿਲਣਗੇ, ਨਾਲ ਨਾਲ ਕੀ ਮਿਲੇਗਾ? ਕਰੰਟ ਅਫੇਅਰ ਵੀ ਮਿਲਣਗੇ ਡੇਲੀ। ਠੀਕ ਹੈ ਜੀ। ਅਤੇ ਪਲੱਸ ਕੀ ਹੋਊਗਾ, ਜੋ ਇਹਦੇ ਵਿੱਚ ਆਪਾਂ ਕਲਾਸਾਂ ਲਗਾਵਾਂਗੇ ਆਪਣੇ YouTube channel ਦੇ ਉੱਪਰ, ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀਆਂ ਕਲਾਸਾਂ ਨੇ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਵੀ 25, 26 ਅਤੇ 27 ਅਕਤੂਬਰ ਨੂੰ ਜੇਲ੍ਹ ਵਾਰਡਰ ਦਾ ਪੇਪਰ ਹੋ ਰਿਹਾ ਹੈਗਾ, ਤਾਂ ਉਹਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਕਲਾਸ ਹੈਗੀ ਇਹ। ਇਹ ਇਕੱਲੇ ਜੇਲ੍ਹ ਵਾਰਡਨ ਦੇ ਲਈ ਨਹੀਂ ਹੈਗੀ, ਹੋਰ ਵੀ ਕਈ ਐਗਜ਼ਾਮ ਆਉਂਦੇ ਨੇ ਜੋ ਆਪਣੇ ਪੰਜਾਬ ਦੇ ਵਿੱਚ SSC ਹੋ ਗਿਆ, PSSSB ਹੋ ਗਿਆ, ਪੰਜਾਬ ਪੁਲਿਸ ਹੋ ਗਿਆ, Pstet ਹੋ ਗਿਆ, CTET ਹੋ ਗਿਆ, ਬਹੁਤ ਹੀ ਜ਼ਿਆਦਾ ਐਗਜ਼ਾਮ ਜੋ ਹਰ ਇੱਕ ਪੇਪਰ ਦੇ ਜਿੱਥੇ GK ਆਉਂਦੀ ਹੈਗੀ, ਤਾਂ ਉਹਦੇ ਲਈ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਕਲਾਸ। ਇਸ ਕਰਕੇ ਇਹ ਕਲਾਸਾਂ ਜ਼ਰੂਰ ਹਰ ਰੋਜ਼ ਲਗਾਉਣਾ ਗਾ। ਆਪਾਂ ਇਸੇ ਤਰ੍ਹਾਂ ਲਾਈਵ ਆ ਕੇ ਹਰ ਰੋਜ਼ ਕਲਾਸ ਲਗਾਇਆ ਕਰਾਂਗੇ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਕਲਾਸ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਅਤੇ ਜੇ ਤੁਸੀਂ ਇਸ ਕਲਾਸ ਤੋਂ ਕੁਛ ਸਿੱਖੇ ਹੋਗੇ ਤਾਂ ਇਸ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ, ਤਾਂ ਕਿ ਹਰ ਇੱਕ ਕਲਾਸ ਦਾ ਨੋਟਿਸ ਤੁਹਾਡੇ ਤੱਕ ਆ ਸਕੇ। ਧੰਨਵਾਦ ਜੀ।